ਅੱਗੇ ਮਸਰੀ ਹੁੰਦੀ ਸੀ, ਗੋਲ ਗੋਲ ਦਾਣਾ। ਜੇ ਕੋਈ ਪ੍ਰਾਹੁਣਾ ਆ ਜਾਣਾ ਵੀ ਹੁਣ ਪ੍ਰਾਹੁਣਾ ਆ ਗਿਆ, ਦਾਲ ਸਬਜ਼ੀ ਤਾਂ ਰਿੰਨੀ ਵੀ ਨਹੀਂ ਕੋਈ, ਤਾਂ ਫਿਰ ਜਦ ਚੱਕੀ ਮੈਂ ਦਲ ਲੈਣੀ ਵੀ ਪ੍ਰਾਹੁਣਾ ਆ ਗਿਆ, ਦਾਲ ਹੁਣ ਰਿੱਝ ਜਾਣੀ ਦਲੀ ਹੋਈ।
ਅੱਛਾ।
ਜਦੇ ਦਲ ਕੇ ਜਦੇ ਰਿੰਨ ਲੈਣੀ। ਸਾਡਾ ਇੱਕ ਥੈਲਾ ਹੋ ਗਿਆ ਮਸਰੀ ਦਾ ਐਡਾ ਬੜਾ। ਉਹ ਜਦ ਲੱਗ ਜਾਂਦਾ ਤਾਂ ਢੋਰਾ, ਹਾਂ, ਮਸਰੀ ਨੂੰ। ਉਹ ਫਿਰ ਸਾਬਤੀ ਦਾਲ ਵਿੱਚ ਵੜਿਆ ਵਾ, ਉਹ ਨਿਕਲਦਾ ਨਹੀਂ ਤਾ। ਵਿੱਚ ਰਿੱਝੀ ਹੋਈ ਕੋਈ ਖਾਂਦਾ ਨਹੀਂ ਤਾ। ਸਾਰਾ ਮੈਨੂੰ ਕਹਿੰਦੇ, ਮੈਂ ਕਿਹਾ ਹੁਣ ਕੋਈ ਦਵਾਈ ਤਾਂ ਹੈ ਨਹੀਂ ਵੀ ਮਸਰੀ ਨੂੰ ਕਿਆ ਲਾਉਂਗੇ, ਵੀ ਇਹਨੂੰ ਤਾਂ ਢੋਰਾ ਲੱਗਦਾ ਹੈ। ਮੈਨੂੰ ਕਹਿੰਦੇ ਦਲ ਲੈ, ਸਾਰਾ ਹੀ ਐਡਾ ਐਡਾ ਬੜਾ ਥੈਲਾ ਚੱਕੀ ਵਿੱਚ ਦਲਿਆ ਮੈਂ। ਅੱਛਾ। ਦਲ ਲਈ ਸਾਰੀ ਉਹ ਢੋਰਾ ਲੱਗਣੇ ਤੇ। ਦਲੀ ਹੋਈ ਫਿਰ ਪਛੱਟੀ ਨਹੀਂ ਹੈਗੀ, ਪਛੱਟ ਕੇ ਉਹ ਉੱਕਣੇ ਥੈਲਾ ਭਰਤਾ ਫੇਰ ਸਣਾ ਹੀ ਆਟਾ, ਵੀ ਹੁਣ ਢੋਰਾ ਨਹੀਂ ਖਾਊਗਾ। ਹੁਣ ਜਦ ਚਾਹੀਦੀ ਹੈ, ਫਿਰ ਛੱਜ ਮੈਂ ਦੋ ਤਿੰਨ ਚਾਰ ਡੰਗ ਦੀ ਪਛੱਟ ਲੈਣੀ, ਬਾ ਉਹ ਭਾਂਡੇ ਮੈਂ ਪਾ ਲੈਣੀ, ਬਾ ਊਂ ਨਹੀਂ, ਥੈਲਾ ਭਰ ਕੇ ਰੱਖਤਾ ਦਲ ਕੇ। ਹੁਣ ਵੀ ਦਲ ਲਵੇ ਕੋਈ।
ਚੱਕੀ ਨਹੀਂ ਐ, ਚੱਕੀਆਂ ਨਹੀਂ।
ਥੈਲਾ ਭਰਿਆ ਵਾ।
ਹੁਣ ਨਹੀਂ।
ਹਾਂ, ਦੇਖ ਲੈ, ਮੈਂ ਥੈਲਾ ਭਰਿਆ ਵਾ ਦਲਿਆ।
ਹੁਣ ਤਾਂ ਦੁਕਾਨ ਤੇ ਲਿਆਂਦੀਆਂ ਪਈਆਂ ਨੇ, ਬਣਾਉਂਦੀਆਂ ਹੈਗੀਆਂ, ਦਲਣੇ ਦੀ ਤਾਂ ਗੱਲਾਂ ਹੀ ਰਹਿ ਗਈਆਂ ਪਿੱਛੇ।
ਬੇਬੇ, ਇਹ ਕੌਣ ਹੈ? ਤੁਹਾਡੀਆਂ ਨੂੰਹਾਂ ਇਹ? ਆਹ ਕੌਣ ਹੈ?
ਕੌਣ?
ਨਾਂ ਦੱਸੋ ਇਹਨਾਂ ਦੇ।
ਆਹਾ?
ਹਾਂ।
ਆਹ ਬਹੂ ਮੇਰੀ।
ਨਾਂ?
ਨਾਂ?
ਹਾਂਜੀ।
ਇਹਦੇ ਨਾਂ ਮਹਿੰਦਰ ਕੌਰ।
ਅੱਛਾ।
ਹਾਂਜੀ, ਆ ਵੀ ਬਹੂ ਹੈ।
ਅੱਛਾ।
ਆ ਬੈਠੀ।
ਕਿਆ ਨਾਂ ਇਹਨਾਂ ਦਾ?
ਇਹਦਾ ਕਰਮਜੀਤ।
ਆਹ ਜਿਹੜੇ ਪਿੱਛੇ ਬੈਠੇ?
ਇਹ ਵੀ ਬਹੂ ਹੈ।
ਕਿਆ ਨਾਂ ਹੈ?
ਇਹਦੇ ਨਾਂ ਸਿੰਦਰ।
ਅੱਛਾ, ਵਧੀਆ ਕੌਣ ਹੈ ਤਿੰਨਾਂ ਚੋਂ?
ਮੈਂ ਹੁਣ ਕੁਛ ਨਾ ਪੁੱਛ।
ਅੱਛਾ।
ਹਾਂ, ਹੁਣ ਮੈਂ ਕਿਹਨੂੰ ਦੱਸ ਦੇਵਾਂ?
ਅੱਛਾ।
ਆਹੋ, ਕਦੇ ਲੜੀਆਂ ਲੁੜੀਆਂ ਅਸੀਂ ਹੈ ਨਹੀਂ।
ਅੱਛਾ।
ਨਾ। 25 ਸਾਲ ਇਕੱਠੇ ਰਹੇ, 25 ਸਾਲ।
ਅੱਛਾ।
25 ਸਾਲ ਤੇ ਚਾਰ ਪੰਜ ਵਿਆਹ ਕਰਕੇ ਤਾਂ ਆਪਣੇ ਆਪਣੇ ਘਰ ਪਾਏ ਇਹਨਾਂ ਨੇ, ਮੇਰੇ ਮੁੰਡਿਆਂ ਨੇ। ਲੜੇ ਨਹੀਂ ਨਾ, ਹੁਣ ਵੀ ਨਹੀਂ ਕਦੇ ਲੜੇ, ਮੁੰਡੇ ਨਹੀਂ ਕਦੇ ਲੜੇ।
ਅੱਛਾ।
ਬਹੂਆਂ ਨਹੀਂ ਲੜੀਆਂ। ਨਾ ਪੁੱਛ ਲੈ ਇਹਨਾਂ ਨੂੰ ਵੀ ਤੁਹਾਡੀ ਸੱਸ ਤੁਹਾਡੇ ਕੋਲ ਲੜਦੀ ਵੀ ਹੈ।
ਲੜਾਈ ਕਰਾ ਦਈਏ?
ਕਰਾ ਦੋ, ਕਰੋ। ਹੈਂ? ਹੁਣ ਕਿਆ ਕਰਨਾ ਲੜਾਈ?
ਅੱਛਾ।
ਹਾਂ।
ਆਹ ਦੇਖੋ ਜੀ, ਆਹ ਹੈ ਪਰਿਵਾਰ, ਇਹਨੂੰ ਕਹਿੰਦੇ ਪਰਿਵਾਰ ਜੀ। ਕਮਾਲ ਦੀ ਗੱਲ ਹੈ। ਆਪਸੀ ਪਿਆਰ, ਆਪਸੀ ਮੁਹੱਬਤ ਐਦਾਂ ਹੁੰਦੀ ਹੈ, ਸਾਂਝਾ ਪਰਿਵਾਰ ਹੈ ਜੀ, ਕਮਾਲ ਦੀ ਗੱਲ ਹੈ। ਅੱਛਾ, ਰੋਟੀ ਰਾਟੀ ਕੌਣ ਕਿੱਧਰ ਖਾਂਦੇ? ਇੱਧਰ ਖਾਂਦੇ, ਉੱਧਰ ਖਾਂਦੇ, ਕਿੱਥੇ ਖਾਂਦੇ ਤੁਸੀਂ?
ਮਨ ਤਾਂ ਜਿੱਥੇ ਇੱਥੇ ਜ਼ਿਆਦਾ ਇੱਥੇ ਜਿੱਥੇ ਮਿਲ ਜਾਵੇ, ਮੈਂ ਇੱਧਰ ਵੀ ਖਾ ਲੈਂਦੀ, ਇੱਧਰ ਵੀ ਖਾ ਲੈਂਦੀ ਹਾਂ।
ਅੱਛਾ।
ਜੇ ਕਹਿ ਦਿੰਦੀ ਆ ਕਿਆ ਖਾਣਾ, ਮੈਂ ਕਹਿੰਦਾ ਭਾਈ ਕੁਛ ਨਹੀਂ ਖਾਣਾ।
ਅੱਛਾ।
ਉੱਧਰ ਵੀ ਮਨ ਤਾਂ ਇੱਕ ਜਿਹੀ ਹੈ, ਮੈਂ ਤਾਂ ਐਨ ਨਿਆਣੇ ਮੈਨੂੰ ਇੱਕ ਜਿਹੇ ਹੈ।
ਹਾਂ।
ਪੋਤੇ ਮੈਨੂੰ ਇੱਕ ਜਿਹੇ ਹੈ ਸਾਰੇ ਹੀ। ਹੁਣ ਮੈਨੂੰ ਤਾਂ, ਮੇਰੇ ਤਾਂ ਪੋਤੇ ਹੈ, ਮੈਨੂੰ ਤਾਂ ਦੁੱਖ ਹੈ।
ਠੀਕ ਹੈ।
ਸਾਰਿਆਂ ਦਾ ਹੀ, ਕਿਸੇ ਨੂੰ ਵੀ ਹੋਵੇ।
ਹਾਂ।
ਜੇ ਕੋਈ ਬਿਮਾਰ ਹੋ ਜਾਏ, ਮੈਂ ਜਦੇ ਪੁੱਛੀ ਜਾਂਦੀ ਹਾਂ, ਆਰਾਮ ਹੈ ਹੁਣ ਦਵਾਈ ਲਿਆਂਦੀ, ਆਰਾਮ ਹੈ ਹੁਣ ਦਵਾਈ ਲਿਆਂਦੀ।
ਤੁਹਾਨੂੰ ਵੀ ਪੁੱਛਦੇ ਇਹ?
ਆਹੋ, ਤਾਂ ਮੈਨੂੰ ਵੀ ਪੁੱਛ ਲੈਂਦੇ ਆ।
ਅੱਛਾ, ਪੁੱਛ ਲੈਂਦੇ ਆ। ਠੀਕ ਹੈ, ਠੀਕ ਹੈ। ਨਹੀਂ, ਨਹੀਂ, ਵਧੀਆ ਹੈ, ਚੰਗੀ ਗੱਲ ਹੈ।
ਹਾਂਜੀ, ਹਾਂਜੀ।
ਹਾਂ।
ਅੱਜ ਤਾਂ ਇਹ ਸਾਰੇ ਆਏ, ਕਹਿੰਦੇ ਵੀਡੀਓ ਬਣਨਾ ਹੈ, ਸਾਰੇ ਆ ਗਏ ਦੇਖੋ ਵੀਡੀਓ 'ਚ।
ਨਾ।
ਪਿਛਲੇ ਵੀਡੀਓ 'ਚ ਤੁਸੀਂ ਇਕੱਲੇ ਸੀਗੇ, ਅੱਜ ਸਾਰੇ ਆਏ ਆ ਦੇਖੋ।
ਹਾਂ, ਸਾਰੇ ਆ ਜਾਂਦੇ ਹਾਂ।
ਹਾਂ, ਯਾਦ ਬਣ ਗਈ ਤੁਹਾਡੀ।
ਜਦ ਕਦੇ ਕੋਈ ਮਾੜਾ ਚੰਗਾ ਹੀ ਨਹੀਂ ਕਿਸੇ ਨੂੰ ਬੋਲਣਾ।
ਹਾਂ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ। ਫਿਰ ਲੜ ਕੇ ਵੀ ਤਾਂ ਇੱਥੇ ਹੀ ਰਹਿਣਾ, ਫਿਰ ਕਿਹੜਾ ਕਿਤੇ ਜਾਣਾ ਹੈ।
ਜਾਣਾ ਕਿੱਥੇ ਆਪਾਂ ਨੇ? ਜਾਣਾ ਕਿੱਥੇ?
ਹਾਂਜੀ।
ਨਾ ਤਾਂ ਤੈਂ ਉਦਣ ਐਂ ਦੱਸਿਆ ਵੀ ਮੈਂ ਧਾਰਾਂ ਵੀ ਕੱਢ ਲੈਂਦੀ ਐ।
ਧਾਰਾਂ ਤਾਂ ਕੱਢ ਲੈਂਦੀ ਆ, ਧਾਰਾਂ ਤਾਂ ਬਹੁਤ, ਮੈਂ ਚਾਰ ਪੰਜ ਮੈਸਾਂ ਇੱਕ ਲਖਤ ਚੋ ਲੈਂਦੀ ਆ।
ਹੁਣ ਵੀ ਚੋ ਲੈਂਦੀ ਐ।
ਦੇਖ ਲੈ।
ਹੁਣ ਵੀ ਚੋ ਲੈਂਦੀ।
ਹਾਂ, ਹੁਣ ਮੈਨੂੰ ਚੱਕਰ ਜੇ ਆਉਂਦੇ, ਹੁਣ ਨਹੀਂ ਮੈਂ ਚੋਂਦੀ। 2 ਕੁ ਮਹੀਨੇ ਹੋ ਗਏ। ਮੈਂ ਮੈਸਾਂ ਨੂੰ ਬਚਦੀਆਂ ਰੋਟੀਆਂ ਪਾ ਆਉਂਦੀ ਆ ਇਹਨਾਂ ਨੂੰ। ਬਾਏ ਬਾਏ। ਹੁਣ ਮੈਂ ਚੋਂਦੀ ਆ ਕੋਲ ਯਾਰ ਜੇ ਤਾਂ ਰਿੰਗੂਗੀਆਂ ਵੀ ਸਾਨੂੰ ਚੋ ਲੈ। ਫਿਰ ਮੇਰੇ ਹੀ ਹੱਥ ਪੈ ਜਾਂਦੀਆਂ, ਫਿਰ ਮੈਂ ਡਰਦੀ ਨਹੀਂ ਹੁਣ ਚੋਂਦੀ। ਹਾਂ।
ਪੰਗਾ ਲੈਂਦੇ ਨਹੀਂ ਫਿਰ।
ਹਾਂ, ਬਈ ਬੇਬੇ ਹੀ ਚੋਵੇ।
ਹਾਂ।
ਹੱਥ ਪੈ ਜਾਂਦੀ ਮੇਰੇ ਮੈਸ ਵੀ ਤੂੰ ਹੀ ਚੋ। ਹਾਂ, ਮੇਰੇ ਕੋਲ ਇਹਨੇ, ਫਿਰ ਇਹਨਾਂ ਕੋਲ ਨਹੀਂ ਦੇਣਾ।
ਉਹ ਦਰੀਆਂ ਦੁਰੀਆਂ ਬੁਣੀਆਂ ਕਿੱਥੇ ਆ ਦਰੀਆਂ ਤੁਹਾਡੀਆਂ?
ਹੈਂ?
ਦਰੀਆਂ, ਕਹਿੰਦੇ ਦਰੀਆਂ ਖੇਸ ਬਣਾਏ ਹੋਏ ਆਪਾਂ।
ਹਾਂ, ਪਏ, ਉਹ ਪਏ ਵੀ ਐ, ਪਸੰਦ ਨਹੀਂ, ਹੁਣ ਨਹੀਂ ਪਸੰਦ ਕਰਦੀਆਂ।
ਅੱਛਾ।
ਇਹ ਪੌਣਾ ਦਿਖਾਈਂ, ਕਰਮਜੀਤ, ਪੌਣਾ ਲਿਆਈਂ।
ਹਾਂ, ਹਾਂ, ਪੌਣਾ ਦਿਖਾਓ। ਹਾਂ। ਪੌਣਾ ਦਿਖਾਓ।
ਪਏ, ਅੱਗੇ ਖੇਸਾਂ ਮੈਂ ਪਿੰਡਾ ਬੰਨ੍ਹਦੇ ਤੇ ਹੁਣ ਤਾਂ ਥੈਲਿਆਂ ਦੀਆਂ ਪੱਲੀਆਂ ਐ।
ਅੱਛਾ।
ਖੇਸ ਬੁਣਾਏ ਕਰਦੇ ਤੇ ਜਲਾਹਿਆਂ ਤੇ।
ਹਾਂ।
ਦੋ ਹੁੰਦੇ ਤੇ ਕੱਪੜੇ।
ਅੱਛਾ।
ਖੇਸ ਵੀ ਇੱਥੇ ਹੋਣੇ ਸਿਉਂਤੇ ਵੇ ਨਵੇਂ ਮੇਰੇ ਪਏ।
ਅੱਛਾ।
ਹਾਂ, ਪਏ ਹੋਣੇ ਇੱਥੇ ਵੀ ਅੰਦਰ। ਉਹ ਗਬਲੀ ਸਿਉਂ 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 ਕੇ ਰੱਖੇ ਵੀ ਮੈਂ।
ਇਹਨਾਂ ਦੇ ਖੇਸ ਵੀ ਦਿਖਾਓ।
ਖੇਸ ਦਿਖਾ ਦਿਓ।
ਖੇਸ ਵੀ ਦਿਖਾ ਕੇ ਕੱਢ ਦਿਓ।
ਹਾਂ, ਬੇਬੇ ਕਾਇਮ ਹੈ ਜੀ ਪੂਰੀ ਹੈ।
ਨਾ, ਨਾ, ਠੀਕ ਹੈ ਬੇਬੇ।
ਮੈਂ ਤਾਂ ਬਹੁਤ ਕੱਤਿਆ, ਮੈਂ ਤਾਂ ਬਹੁਤ ਕੱਤੇ ਕਰਦੀ ਸੀ।
ਅੱਛਾ।
ਸਾਡਾ ਮੇਰੇ ਮੁੰਡੇ ਨੇ ਕਹਿਣਾ, ਇਹਨਾਂ ਬੰਤ ਨਾ, "ਬੇਬੇ, ਚਰਖਾ ਖੜਾ ਕਰ ਦੇ, ਲਾਗ ਕਰ ਦੇ।"
ਆਹ ਦਿਖਾਓ ਜੀ ਪੌਣਾ ਦੀ। ਹਾਂ। ਆਹ ਪੌਣਾ ਤੁਸੀਂ ਬਣਾਇਆ?
ਆਹ ਦੇਖ, ਆਹ ਮੇਰਾ ਕੱਤ ਕੇ ਆਹ ਕੱਪੜਾ ਬਣਾਇਆ ਵਾ, ਆਹ ਘੁਮਾਰਾਂ ਇੱਥੇ।
ਅੱਛਾ।
ਆਹ ਮੇਰਾ ਕੱਤਿਆ ਵਾ, ਆਹ ਦੇਖ ਲਓ।
ਆਹ ਦਿਖਾਇਓ ਜੀ ਜਰਾ, ਦਿਖਾਇਓ ਜੀ।
ਲੈ।
ਅੱਛਾ, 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 ਕਮਾਲ ਦੀ ਗੱਲ ਹੈ।
ਦੇਸੀ ਖੱਦਰ ਹੁੰਦਾ ਸੀ ਜੀ ਇਹ।
ਹਾਂ।
ਇਹ ਆਪੇ ਬੁਣ ਲੈਂਦੇ ਸੀ ਬੁੜੀ। ਇਹ ਗਰਮੀਆਂ ਦੇ ਵਿੱਚ ਪਾਇਆ ਵਾ, ਮਤਲਬ ਪਿੰਡੇ ਨੂੰ ਪਤਾ ਨਹੀਂ ਤਾਂ ਲੱਗਦਾ, ਮਹਿਸੂਸ ਨਹੀਂ ਤਾਂ ਹੁੰਦਾ ਗਰਮੀ।
ਵਾਕਈ ਕਮਾਲ ਹੈ।
ਮੇਰਾ ਕੱਪੜਾ ਬਣਾਇਆ ਵਾ।
ਅੱਛਾ।
ਹਾਂ, ਅੱਗੇ ਰਜਾਈਆਂ ਨੂੰ ਰੰਗ ਕੇ ਲਾਏ ਕਰਦੇ ਤੇ ਹੇਠਾਂ, ਹੁਣ ਉਹ ਪਸੰਦ ਨਹੀਂ ਕਰਦੀਆਂ। ਮੈਂ ਨਹੀਂ ਅੱਛਾ, ਮੈਂ ਹੁਣ ਕਾਹਨੂੰ ਬਣਾਉਣਾ।
ਉਹ ਤਾਂ ਉਹ ਕਹਿੰਦੀ ਆ, ਨਹੀਂ ਬਣਾਉਂਦੀ ਨਹੀਂ ਬੇਬੇ।
ਜਿਹੜਾ ਇਹ ਕੱਪੜੇ ਵਿੱਚ ਨਿੱਘ ਤਾਂ ਅੱਜ ਵਾਲੇ ਕੱਪੜੇ 'ਚ ਨਿੱਘ ਹੈ ਨਹੀਂ।
ਹਾਂ। ਖੇਸ ਦੇ ਲਾ, ਖੇਸ ਵੀ ਮੈਂ ਖੇਸੀਆਂ ਬਣਾਉਣੀਆਂ ਮੈਂ ਚਿੱਟੀਆਂ ਔਰ ਖਾਕੀ, ਕਪਾਹ ਬੀਜਣੀ, ਫਿਰ ਉਹ ਬੇਲਣੀ ਖਾਕੀ ਜੁਦੀ, ਫੁੱਟ ਚੁੱਕ ਕੇ, ਲੈ ਦੇਖ ਲਓ ਖੇਸ ਤਾਣ ਕੇ।
ਹਾਂ।
ਬੁਣਿਆ ਵਾਲਾ ਦੇਖ ਲਓ।
ਹਾਂ, ਆਹ ਦੋਹੇ ਪਾਸੇ ਨੂੰ ਥੱਲੇ, ਬੇਬੇ ਦੀ ਸ਼ਕਲ ਨਾ ਲੁਕੇ। ਹਾਂ, ਥੱਲੇ ਨੂੰ ਕਰਕੇ। ਆਹ ਦੇਖੋ ਜੀ, ਕਮਾਲ ਦੀ ਗੱਲ ਹੈ।
ਦੇਸੀ ਹੱਥ ਦੇ ਖੇਸ ਬਣੇ ਵੇ।
ਹਾਂ।
ਅੱਜ ਕੱਲ੍ਹ ਤਾਂ ਇਹਨਾਂ ਦੇ ਕਾਰੀਗਰ ਨਹੀਂ ਜੀ ਰਹੇ, ਪਹਿਲੇ ਟਾਈਮਾਂ ਦੇ ਵਿੱਚ ਕਾਰੀਗਰ ਹੈਗੇ ਸੀ।
ਇਹ ਬੇਬੇ ਤੁਸੀਂ ਬੁਣਿਆ?
ਇਹ ਆਹ
ਨਹੀਂ, ਨਹੀਂ, ਕੱਤਿਆ ਵਾ ਇਹ।
ਬੁਣਦੇ ਜਲਾਹੇ ਹੁੰਦੇ।
ਅੱਛਾ।
ਬੁਣਦੇ ਜਲਾਹੇ।
ਇਹ ਆਹ ਸਿਉਣ ਪਾਈ ਵੀ ਹੈ।
ਬੇਬੇ ਨੇ।
ਇਹ ਦੋ ਪੱਲੇ ਆ ਇਹ। ਇਹ ਆਹ ਦੇਖ, ਆਹ ਮੇਰਾ ਸਿਉਂਤਾ ਵਾ।
ਗੱਭੇ ਤੇ ਸਿਉਂਤਾ ਵਾ।
ਸਿਉਣ ਦਿਖਾਓ।
ਆਹ ਦੇਖ ਲਓ ਲਾ।
ਦਿਖਾਓ, ਸਿਉਣ ਦਿਖਾ ਦਿਓ ਜੀ ਚੰਗੀ ਤਰ੍ਹਾਂ ਕੈਮਰੇ ਤੇ।
ਆਹ ਦੇਖ ਲਓ।
ਕਰਕੇ ਦਿਖਾਓ ਜੀ, ਹੇਠਾਂ ਨੂੰ ਕਰਕੇ। ਆਹ ਜੀ ਸਿਉਣ ਹੈ।
ਹਾਂਜੀ।
ਆਹ ਸਿਉਣ ਪਾਈ ਜੀ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਹ ਖੇਸ ਹੈ, ਇਹਨਾਂ ਦੇ ਹੀ ਪੰਡਾਂ ਬੰਨ੍ਹੇ ਕਰਦੇ ਤੇ ਤੂੜੀ ਦੀਆਂ।
ਅੱਛਾ।
ਹਾਂ, ਇਹਨਾਂ ਦੀਆਂ। ਪੁੱਛ ਲੈ ਇਹਨਾਂ ਨੂੰ। ਇਹਨਾਂ ਦੇ ਹੀ ਪੰਡਾਂ ਬੰਨ੍ਹਦੇ ਤੇ।
ਹਾਂ।
ਹਾਂ।
ਪਿਆ ਰਹਿਣ ਦੇ ਇੱਥੇ, ਉੱਪਰ ਨੂੰ ਰੱਖ ਦੇ ਇੱਕ ਸਾਈਡ ਤੇ ਨੂੰ।
ਹਾਂ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਲੱਕੜੀ ਦਾ ਹੁੰਦਾ ਤਾਂ ਟੇਰਨ ਜਾ ਕਹੇ ਕਰਦੇ ਤੇ ਉਹਨੂੰ, ਉਹਦੇ ਪਰ ਨੀਚਲੇ, ਫਿਰ ਉਹਦੇ ਪਰ ਆ ਟੇਰ ਲੈਣੇ, ਫਿਰ ਉਹ ਬੁਣਨੇ ਵਾਲਿਆਂ ਨੂੰ ਦੇ ਦੇਣਾ।
ਹਾਂ।
ਫਿਰ ਖੇਸੀਆਂ ਬਣਵਾ ਲਈਆਂ ਭਾਈ ਮੈਂ ਖਾਸੀਆਂ। ਇਹ ਰੱਖੇ ਕਰਦੇ ਤੇ ਸਣੀ ਤੋੜ ਕੇ ਜਦ ਬੀਜੇ ਕਰਦੇ ਤੇ। ਇਹਨਾਂ ਦੇ ਬਾਬੇ ਨੇ ਉਹ ਸੰਦੂਕ ਮਾ ਰੱਖਤੇ ਤੀ ਸਣੀ ਚੂਹਿਆਂ ਤੇ।
ਹਾਂਜੀ।
ਸਣੀ ਰੱਖਣ ਲੱਗਿਆ, ਕਹਿੰਦਾ, "ਭਾਈ ਆਪਣੀ ਸੱਸ ਨੂੰ ਕਹਿ ਦਿਓ ਇਹਨਾਂ ਨੂੰ," ਕਹਿੰਦਾ, "ਹੁਣ ਖੇਸੀਆਂ ਗੈਲ ਸੰਦੂਕ ਭਰ ਗਿਆ, ਬਸ ਕਰੋ ਹੁਣ।" ਕਹਿੰਦੀ ਵੀ ਥੋੜੀਆਂ ਬੁਣਾ ਬਈ ਹੁਣ ਬਸ ਕਰ।
ਆਹ ਤੁਹਾਡੀਆਂ ਨੂੰਹਾਂ ਬੈਠੀਆਂ, ਇਹ ਬੁਣ ਲੈਂਦੀਆਂ?
ਹੈਂ?
ਇਹ ਵੀ ਬੁਣ ਲੈਂਦੀਆਂ ਨੂੰਹਾਂ ਤੁਹਾਡੀਆਂ?
ਕਹਿੰਦਾ ਕੱਤ ਲੈਂਦੀਆਂ ਏ।
ਆਹੋ, ਕੱਤ ਵੀ ਲੈਂਦੀਆਂ।
ਇਹ?
ਇਹਨੂੰ ਨਹੀਂ।
ਅੱਛਾ।
ਇੱਕ ਜ਼ਿਆਦਾ ਮੈਂ, ਇੱਕ ਇਹ, ਅਸੀਂ ਦੋਵੇਂ ਇਕੱਠੇ ਕਰ ਲੈਂਦੇ ਜ਼ਿਆਦਾ।
ਅੱਛਾ, ਸਿਖਾ ਦਿਓ ਇਹਨਾਂ ਨੂੰ ਵੀ।
ਹੈਂ?
ਇਹਨਾਂ ਨੂੰ।
ਇਹਨਾਂ ਨੇ ਹੁਣ ਕਿਆ ਸਿੱਖਣਾ ਹੈ?
ਕਿਉਂ?
ਲੈ ਹੁਣ ਕਿਆ ਕਰਨਾ ਹੈ? ਹੁਣ ਤਾਂ ਕੱਪੜਾ ਨਹੀਂ ਪਸੰਦ ਕਰਦੇ। ਕਹਿ ਦਿੰਦੇ ਇਹ ਨਹੀਂ ਲਾਉਣਾ ਰਜਾਈਆਂ ਨੂੰ, ਖੱਦਰ ਹੈ, ਇਹ ਤਾਂ ਖੱਦਰ ਹੈ।
ਬਾਈ ਦੇਖੋ ਜੀ, ਕਿਸੇ ਨੇ ਜੇਕਰ ਆਰਡਰ ਦੇਣਾ, ਅਮਰੀਕਾ, ਕੈਨੇਡਾ, ਜਰਮਨੀ ਵਾਲੇ ਦੇਖ ਰਹੇ ਵੀਡੀਓ, ਆਹ ਹੈ ਦੇਸੀ ਸੂਤ ਦਾ ਸਿਸਟਮ। ਮਾਤਾ ਜੀ ਚਲਾਣਗੇ ਚਰਖਾ ਔਰ ਸੂਤ ਕੱਤਣਗੇ, ਨਾਲੇ ਹੋਣਗੇ ਖੇਸ ਤਿਆਰ, ਨਾਲੇ ਇਹਨਾਂ ਦਾ ਪਰਿਵਾਰ ਬੈਠਾ ਜੀ, ਬੜਾ ਪਿਆਰ ਹੈ ਜੀ ਇਹਨਾਂ 'ਚ। ਪਰਿਵਾਰ ਦੇ ਤਿੰਨੋਂ ਜੀ ਬੈਠੇ ਆ ਜੀ ਨਾਲ, ਤਿੰਨੋਂ ਨੂੰਹਾਂ ਇਹਨਾਂ ਦੀਆਂ ਬੈਠੀਆਂ ਔਰ ਪੁਰਾਣੀਆਂ ਗੱਲਾਂ ਕਰ ਰਹੇ ਆਪਾਂ। ਅੱਛਾ, ਜੇ ਕੋਈ ਬਣਾਉਣਾ ਚਾਹੀਏ, ਮੈਨੂੰ ਬਣਾ ਦੋਗੇ ਥੋੜੇ ਜਿਹੇ ਖੇਸ?
ਕੱਪੜਾ?
ਹਾਂ।
ਹੁਣ ਤਾਂ ਕੋਈ ਨਹੀਂ ਬੁਣਦਾ, ਜਲਾਹਾ ਵੀ ਨਹੀਂ ਬੁਣਦੇ ਹੁਣ।
ਨਹੀਂ, ਮੇਰੇ ਲਈ ਤੁਸੀਂ ਤਿਆਰ ਕਰ ਦਿਓ, ਰੋਪੜ ਲੈ ਕੇ ਜਾਊਂਗਾ ਮੈਂ।
ਬੇਬੇ।
ਹਾਂ।
ਕਹਿ ਦੇ ਵੀ ਜਿਹੜਾ ਮੇਰੇ ਕੋਲ ਪਿਆ ਵੀ ਉਹੀ ਲੈ ਜਾਇਓ।
ਕਿਆ?
ਖੇਸ ਨਵਿਆਂ ਚੋਂ ਦੇ ਦੇ।
ਹਾਂ, ਖੇਸ ਨਵੇਂ ਪਏ ਆ, ਉਹ ਤਾਂ ਉਹ ਪੁਰਾਣੇ ਘਰ ਮਾ ਰੁਲਦੇ, ਮੈਸਾਂ ਪਰ ਦਿੰਦੇ ਆ।
ਅੱਛਾ।
ਆਹੋ, ਉੱਥੇ।
ਉਹ ਲੈ ਜਿਓ ਤੁਸੀਂ।
ਉਹ ਨਵੇਂ ਲੈ ਜਿਓ, ਨਵੇਂ ਹੈਗੇ।
ਲੈ ਜਾਈਏ? ਹਾਂ।
ਹਾਂ, ਲੈ ਜਾਓ।
ਕਿੰਨੇ ਪੈਸੇ?
ਪੈਸੇ ਪੂਸੇ ਨਹੀਂ ਮੈਂ ਲੈਣੇ, ਤੁਹਾਨੂੰ ਚਾਹੀਦਾ ਲੈ ਜਾਓ, ਦਿਖਾਉਣਾ ਕਿਸੇ ਨੂੰ ਲੈ ਜਾਓ।
ਪੱਕੀ ਗੱਲ ਹੈ?
ਹਾਂ, ਪੱਕੀ ਗੱਲ ਹੈ।
ਮੁੱਕਰਿਓ ਨਾ।
ਨਾ, ਨਾ, ਮੁੱਕਰਦੀ ਨਹੀਂ।
ਦੇਖ ਲਓ ਹੁਣ ਕੈਮਰੇ ਸਾਹਮਣੇ।
ਹਾਂ, ਲੈ ਜਾਓ, ਲੈ ਜਾਓ।
ਹੈ, ਦਿਲ ਤਾਂ ਪੂਰਾ ਕਾਇਮ ਹੈ ਜੀ।
ਮੁੱਕਰਦੀ ਨਹੀਂ ਬੇਬੇ।
ਹਾਂ।
ਮੁੱਕਰਦੀ ਨਹੀਂ।
ਹੋਰ ਵੀ ਹੈਗਾ, ਚਾਹੇ ਦੋ ਲੈ ਜਾਓ।
ਹਾਂ।
ਮੈਂ ਨਹੀਂ ਮੁੱਕਰਦੀ ਨਾ, ਮੈਂ ਨਹੀਂ ਮੁੱਕਰਦੀ।
ਠੀਕ ਹੈ।
ਨਾ ਮੈਂ ਖਿਝਦੀ ਹਾਂ, ਨਾ ਮੁੱਕਰਦੀ ਹਾਂ।
ਅੱਛਾ, ਨਾ ਖਿਝਦੀ, ਨਾ ਮੁੱਕਰਦੀ।
ਹਾਂ।
ਆਹ ਹੈ ਜੀ ਗੱਲ। ਤਾੜੀਆਂ ਜੀ, ਬੇਬੇ ਲਈ ਤਾੜੀਆਂ। ਕਮਾਲ ਹੈ ਜੀ।
ਨਾ ਮੈਂ ਖਿਝਦੀ, ਨਾ ਮੈਂ ਮੁੱਕਰਦੀ।
ਨਾ।
ਕਮਾਲ ਦੀ ਗੱਲ ਹੈ।
ਦਿਖਾਉਣਾ ਕਿਸੇ ਨੂੰ ਲੈ ਜਿਓ, ਹਾਸੀ ਤਾਂ ਨਹੀਂ।
ਅੱਛਾ।
ਹਾਂ।
ਇਹ ਐਂ ਕਹਿੰਦੀ ਵੀ ਮਖੌਲ ਦੀ ਗੱਲ ਨਾ ਸਮਝਿਓ, ਲਿਜਾ ਸਕਦੇ ਆ।
ਹਾਂ।
ਇਹਨਾਂ ਨੂੰ ਪਤਾ ਹੈ, ਇਹਨਾਂ ਨੂੰ ਪਤਾ ਹੈ।
ਅਸੀਂ ਵੀ ਨਹੀਂ ਨਾ ਦੇਣੀ ਵੀ ਨਹੀਂ ਦੇਣਾ।
ਮੋਹਨ ਨੂੰ ਦਿਖਾ ਦਿਓ ਵੀ ਤੁਹਾਡੀ ਮਾਸੀ ਦਾ ਬਣਿਆ ਵਾ ਕੇਸ।
ਹਾਂ, ਉਹ ਤਾਂ ਲੈ ਜਾਣਾ ਜੀ ਆਪਾਂ ਨੇ।
ਹਾਂ, ਲੈ ਜਾਓ।
ਲੈ ਜਾਣਾ ਹੈ। ਉਹ ਜਿਹੜੇ ਭੈਂਸਾਂ ਵਾਲੇ, ਉਹ ਵੀ ਦੇ ਦਿਓ ਸਾਨੂੰ।
ਹਾਂ, ਉਹ
ਹੈਂ?
ਮੈਂ ਹਾਂ।
ਲੈ ਜਿਓ। ਨਵੇਂ ਹੈਗੇ ਬਣ।
ਠੀਕ ਹੈ।
ਮੈਂ ਆਪਣੀ ਪੋਤੀ ਨੂੰ ਕਿਹਾ, ਮੈਂ ਕਿਹਾ ਤੂੰ ਲੈ ਜਾ ਸਿਆਲੇ ਦੇ ਵਿੱਚ। ਉਹਨੂੰ ਦਿੱਤਾ ਤਾਂ ਮੈਂ ਝੂਰਾਂ ਦੀ ਬਹੂ ਨੂੰ, ਉਹਦੀ ਕੁੜੀ ਹੇਠ ਨਹੀਂ ਤਾਂ। ਮੈਂ ਕਿਹਾ ਤੈਂ ਕੁੜੀ ਪਾਲੇ ਮਾ ਮਾਰਨੀ ਹੈ, ਲੈ ਮੈਂ ਤੈਨੂੰ ਖੇਸ ਦੇਵਾਂ, ਕੁੜੀ ਹੇਠ ਵਿਛਾਏ ਕਰ, ਮੈਂ ਕਿਹਾ ਚੌਫਲ ਕਰਕੇ।
ਅੱਛਾ।
ਹਾਂ, ਮੈਂ ਉਹਨੂੰ ਦੇ ਦਿੱਤਾ, ਮੈਂ ਕਿਹਾ ਲੈ ਨਿਆਣਾ, ਤੇਰੀ ਕੁੜੀ ਪਲ ਜੂਗੀ।
ਠੀਕ ਹੈ।
ਹਾਂ।
ਅੱਜ ਤਾਂ ਗੱਲ ਬਣ ਗਈ।
ਹਾਂ।
ਅੱਜ ਬਣੀ ਗੱਲ, ਅੱਜ ਬਣੀ ਗੱਲ ਸਹੀ।
ਅੱਜ ਬਣੀ ਲੱਖ ਦੀ ਹੈ।
ਹਾਂ, ਲੱਖ ਦੀ ਗੱਲ ਬਣੀ। ਅੱਜ ਬਣੀ ਲੱਖ ਦੀ ਗੱਲ। ਦੇਖੋ ਜੀ, ਆਹ ਹੈ ਬਜ਼ੁਰਗਾਂ ਦੇ ਚਿਹਰਿਆਂ ਤੇ ਮੁਸਕਾਨ। ਬਜ਼ੁਰਗਾਂ ਦੇ ਚਿਹਰਿਆਂ ਦੇ ਉੱਤੇ ਜਦੋਂ ਹਾਸਾ ਦੇਖਦੇ ਹਾਂ ਅਸੀਂ, ਉਹਨਾਂ ਦੀ ਖੁਸ਼ੀ ਦੀ ਲਹਿਰ ਦੇਖਦੇ ਹਾਂ, ਤਾਂ ਸਾਡਾ ਮਨ ਹੁੰਦਾ ਖੁਸ਼। ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ ਆਈਡੀਆ ਕਿ ਬਜ਼ੁਰਗਾਂ ਦੇ ਨਾਲ ਨਾਲੇ ਸਮਾਂ ਬਿਤਾ ਰਹੇ ਹਾਂ, ਨਾਲੇ ਬਣਾ ਰਹੇ ਸੀ ਉਹਨਾਂ ਦਾ ਵੀਡੀਓ ਤੇ ਨਾਲੇ ਵਿਰਸੇ ਤੇ ਵਿਰਾਸਤ ਤੇ ਗੱਲ ਹੋ ਰਹੀ ਹੈ। ਬਜ਼ੁਰਗਾਂ ਦੇ ਨਾਲ ਜੇਕਰ ਅਸੀਂ ਸਮਾਂ ਬਿਤਾਈਏ ਤਾਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਜੀ। ਕਿੱਦਾਂ ਦੀ ਲੱਗੀ ਸਾਡੀ ਇਹ ਗੱਲਬਾਤ, ਕਿੱਦਾਂ ਦਾ ਲੱਗਿਆ ਵੀਡੀਓ, ਕਮੈਂਟ ਜ਼ਰੂਰ ਕਰਦੇ ਰਹੋ ਜੀ।
ਸਾਡੇ ਮੈਸਾਂ ਹੁਣ ਵੀ ਦੁੱਧ ਦਿੰਦੀਆਂ। ਐ ਬਹੂਆਂ ਆਈਆਂ ਮੀਆਂ ਗਾਹਾਂ ਪੋਤੇ ਵੀ ਹੋਏ ਵੇ ਗੱਬੜੇ ਬੜੇ, ਪਰ ਮੱਖਣੀ ਮੈਂ ਤੱਤੀ ਕਰਨੀ ਆ ਹੁਣ ਵੀ।
ਅੱਛਾ।
ਹਾਂ, ਮੈਂ ਘੀ ਪਾਉਣਾ ਭਾਂਡੇ ਮਾ, ਪੁੱਛ ਲੈ ਇਹਨਾਂ ਨੂੰ, ਪੁੱਛ ਲੈ ਖੜੀਆਂ। ਹਾਂ ਬੇਬੇ, ਉਹ ਵੀ ਕਹੂਗੀ ਪੁੱਤ ਬਹੂ ਬੇਬੇ, ਮੈਂ ਕਿਹਾ ਅੱਜ ਮੱਖਣੀ ਤੱਤੀ ਕਰਨੀ ਹੈ। ਮੈਂ ਸਾਜਰੇ ਉੱਠ ਕੇ ਪਤੀਲੀ ਵਿੱਚ ਆਪਣੀ, ਮੈਂ ਕਿਹਾ ਲਿਆ ਕੱਢ ਕੇ ਲਿਆ ਤੱਤੀ ਕਰ, ਮੈਂ ਭਾਂਡੇ ਵਿੱਚ ਪਾ ਦੇਣਾ। ਮੈਂ ਕਿਹੜਾ ਰੱਖਿਆ ਵਾ, ਇਹਨਾਂ ਪਿਆ ਵਾ, ਜਿਹੜਾ ਵਰਤਣਾ ਵਰਤ ਲਓ, ਕੜਾਹ ਬਣਾ ਲਓ, ਚਾਹੇ ਖਾ ਲਓ, ਚਾਹੇ ਰੱਖ ਲਓ। ਭਾਂਡੇ ਵਿੱਚ ਪਾ ਕੇ ਆ ਪਿਆ ਭਾਂਡਿਆਂ ਮੈਂ, ਇਹਨਾਂ ਨੂੰ ਪਤਾ ਇਹਨਾਂ ਨੇ ਹੀ ਰੱਖਿਆ ਵਾ, ਮੈਂ ਭਾਂਡੇ ਮੈਂ ਪਾ ਦੇਣਾ ਸਟੀਲ ਦੇ ਮੈਂ ਤੱਤਾ ਕਰਕੇ ਰਿੰਨ ਕੇ, ਕਿਸੇ ਨੂੰ ਖਾਣਾ ਹੀ ਦੇ ਦਿਓ। ਸਿਆਲੇ ਮੈਂ ਨਿਆਣਿਆਂ ਨੂੰ ਮੈਂ ਕਹਿਣਾ, ਭਾਈ ਆਹ ਪੈਂਦਾ, ਠੰਡ ਪੈਂਦੀ ਹੈ, ਥੋੜਾ ਜਿਹਾ ਘੀ ਰਲਾ ਕੇ ਦੇ ਦਿਓ ਇਹਨਾਂ ਨੂੰ। ਦੋ ਤਿੰਨ ਵਾਰ ਘੀ ਰਲਾ ਤਾ ਨਿਆਣਿਆਂ ਨੂੰ ਮਿੱਠੇ ਵਿੱਚ, ਵੀ ਚਾਹ ਗੈਲ ਖਾਈ ਜਾਓ ਸਵੇਰੀਓ ਠੰਡ ਵਿੱਚ।
ਉਹ ਮੇਰਾ ਘੀ ਕਿੱਥੇ ਆ ਜਿਹੜਾ ਮੈਨੂੰ ਦੇਣਾ ਸੀਗਾ? ਹੈਂ?
ਇਹ ਬੇਬੇ, ਜਿਹੜਾ ਹੁਣ ਗਰਮ ਕਰਿਆ ਵਾ, ਉਹ ਇਹਨਾਂ ਨੂੰ ਦੇ ਦੇਈਂ।
ਅੱਛਾ।
ਇਹ ਕਹਿੰਦੇ ਸਾਡੇ ਕੰਨੀ ਦੇਸੀ ਘੀ ਘਰ ਦਾ ਹੁੰਦਾ ਨਹੀਂ ਹੈ।
ਹਾਂ, ਲੈ ਜਿਓ।
ਹਾਂ।
ਕਰ ਦੂੰਗੀ।
ਹੋਰ ਕਿਆ?
ਆਹੋ।
ਜਿੰਨਾ ਕੁ ਚਾਹੀਦਾ ਉਨਾ ਕੁ ਦੇ ਦੇਈਂ ਇਹਨਾਂ ਨੂੰ।
ਹੋਰ ਕਿਆ?
ਇਹ ਕਿਹੜਾ ਵਿਚਾਰੇ ਊਂ ਮੰਗਦੇ ਫਿਰਦੇ ਆ, ਇਹ ਤਾਂ ਮੋਹ ਦੀ ਗੱਲ ਹੈ।
ਦੇ ਦੂੰਗੀ। ਇੰਨਾ ਨਹੀਂ, ਨਾ, ਨਾ, ਇੰਨਾ ਕੁ ਹੈ।
ਇੰਨਾ ਤਾਂ ਨਹੀਂ ਹੁੰਦਾ।
ਇਹ ਨਹੀਂ, ਉਹ ਕਹਿੰਦੇ ਬਹੁਤਾ ਨਹੀਂ ਲਿਜਾਣਾ।
ਹਾਂ।
ਪਾਈਆ ਕੁ ਤਾਂ ਦੇ ਦੇਈਂ।
ਨਾ ਨਾ, ਪਾਈਆ ਕੀ, ਐਂ ਤਾਂ ਅੱਧਾ ਕਿੱਲੋ ਦੇ ਦੂੰ।
ਬਸ ਫੇਰ ਤਾਂ ਠੀਕ ਹੈ।
ਅੱਧਾ ਕਿੱਲੋ ਦੇ ਦੂੰ।
ਪੱਕਾ?
ਹਾਂ, ਪੱਕਾ।
ਅੱਛਾ।
ਹਾਂ।
ਪੱਕੀ ਗੱਲ ਹੈ?
ਹਾਂ, ਪੱਕੀ ਗੱਲ ਹੈ।
ਲੈ ਕੇ ਜਾਣਾ ਅੱਜ ਮੈਂ।
ਹੈਂ?
ਕਹਿ ਦੇ ਲੈ ਜਿਓ।
ਲੈ ਕੇ ਜਾਣਾ ਅੱਜ।
ਆਹੋ, ਪੱਕੀ ਪੱਕੀ ਗੱਲ ਆ, ਅੱਧਾ ਕਿੱਲੋ ਦੇ ਦੂੰਗੀ।
ਕਿੱਲੋ?
ਨਾ, ਕਿੱਲੋ ਨਹੀਂ ਹੁੰਦਾ।
ਕਿੱਲੋ ਕਰ ਦਿਓ, ਪੈਸੇ ਦੇ ਦੂੰਗਾ।
ਕਿੱਲੋ ਦਾ ਔਖਾ ਏ ਸਾਡਾ, ਅਸੀਂ ਗੁਰਦੁਆਰੇ ਦੀਆਂ ਦੇਗਾਂ ਦੁੱਗਾਂ ਕਰਦੇ ਰਹਿੰਦੇ ਹਾਂ।
ਅੱਛਾ।
ਹਾਂ, ਅੱਛਾ, ਜਿੱਥਾ ਹੁਣ ਆ ਦਸਵੀਂ ਹੈ, ਇੱਥੇ ਦਸਵੀਂ ਨੂੰ ਦੇਗ ਕਰਨੀ, ਜੇ ਨਿਆਣਿਆਂ ਦੀ ਕਾਸੇ ਨੂੰ ਕਰਨੀ ਤਾਂ ਦੇਗ ਕਰਨੀ, ਦੇਸੀ ਦੀ ਉਹ ਦੇਗ ਕਰਦੇ ਆ, ਗੁਰਦੁਆਰਿਆਂ ਦੀ ਵੀ ਦੇਸੀ ਦੀ ਉਹ ਕਰਦੇ ਆ, ਦੇਸੀ ਦੀ ਦੇਗ ਕਰਦੇ ਆ। ਸਾਡੇ ਦੇਗਾਂ ਦੁੱਗਾਂ ਅਸੀਂ ਬਣਾਉਂਦੇ ਰਹਿੰਦੇ ਆ।
ਚਲੋ, ਅੱਧਾ ਕਿੱਲੋ ਦੇ ਦਿਓ।
ਹਾਂ, ਕਈ ਵਾਰ ਮੈਂ ਜੋਤਾਂ ਬਲਦੀਆਂ ਰਹਿੰਦੀਆਂ, ਡੱਬੀ ਮੈਂ ਪਾ ਕੇ ਗੁਰਦੁਆਰਿਆਂ ਨੂੰ ਦੇ ਦਿੰਦੀ ਹਾਂ। ਹਾਂ, ਕੀ ਗੁਰਦੁਆਰਿਆਂ ਨੂੰ ਦੇ ਦਿੰਦੇ ਆ।
ਠੀਕ ਹੈ।
ਹੁਣ ਖਾਸਾ ਚਿਰ ਹੋ ਗਿਆ, ਹੁਣ ਸਾਲੀ ਨਹੀਂ ਪੁੱਜਿਆ, ਹੁਣ ਸਾਲੀ ਨੂੰ ਦੇਣਾ ਕਿਤੇ ਇੰਨਾ ਕੁ, ਫਿਰ ਜੋਤਾਂ ਮੈਂ ਪਾ ਜਾਂਦਾ। ਹਾਂਜੀ।
ਠੀਕ ਹੈ, ਠੀਕ ਹੈ। ਅੱਛਾ ਜੀ, ਤੁਸੀਂ ਇਹਨਾਂ ਤੋਂ ਪੁੱਛ ਕੇ ਜਾਂਦੇ ਆ ਸਾਰਾ ਕੁਝ? ਕਿਆ ਸਿਸਟਮ ਘਰ ਦਾ ਆਪਣਾ?
ਪੁੱਛ ਕੇ ਜਾਂਦੇ ਜੀ, ਬਿਨਾਂ ਪੁੱਛੇ ਤਾਂ ਜਾ ਨਹੀਂ ਸਕਦੇ।
ਅੱਛਾ, ਬਿਨਾਂ ਪੁੱਛੇ ਤੇ ਜਾਂਦੇ ਨਹੀਂ?
ਨਹੀਂ।
ਇਹ ਠੀਕ ਹੈ ਵੀ ਬਜ਼ੁਰਗਾਂ ਤੋਂ ਪੁੱਛ ਕੇ, ਦੱਸ ਕੇ ਜਾਣਾ ਜਿੱਥੇ ਜਾਣਾ।
ਦੱਸ ਕੇ ਜਾਣਾ ਵੀ ਅਸੀਂ ਫਲਾਣੇ ਥਾਂ ਚੱਲੇ ਆ।
ਅੱਛਾ।
ਨਹੀਂ ਤਾਂ
ਫੇਰ ਰੌਲਾ ਪਾ ਦਿੰਦੀ ਬੇਬੇ ਸਾਡੀ।
ਅੱਛਾ।
ਹਾਂ, ਵੀ ਕਿੱਥੇ
ਇਹ ਕਹਿੰਦੀ ਕਿੱਥੇ ਗਈ, ਕਿੱਥੇ ਗਈ। ਮੈਂ ਜੇ 2 ਕੁ ਘੰਟੇ ਨਾ ਦਿਖਾ ਨਾ, ਇਹਨੇ ਕਹਿਣਾ ਤੂੰ ਕਿ ਰੋਪੜ ਗਈ ਵੀ ਤੀ?
ਅੱਛਾ।
ਤੂੰ ਕਿੱਥੇ ਗਈ ਵੀ ਤੀ? ਮੈਂ ਕਹਿਣਾ ਬੇਬੇ ਮੈਂ ਤਾਂ ਘਰ ਹੀ ਤੀ।
ਅੱਛਾ, ਅੱਛਾ।
ਜੇ ਬਿਮਾਰ ਹੋਈ ਵੀ ਨੂੰ ਅੱਜ ਸਾਨੂੰ ਨਹੀਂ ਪਤਾ ਲੱਗਿਆ ਵੀ ਬਿਮਾਰ ਹੈ, ਅਸੀਂ ਨਹੀਂ ਖਬਰ ਨੂੰ ਆਏ ਨਾ, ਤੂੰ ਕਿਤੇ ਗਈ ਵੀ ਤੀ।
ਅੱਛਾ।
ਹਾਂ, ਇਹ ਵੀ ਰੋਹਬ ਮਾਰ ਦਿੰਦੀ ਫਿਰ ਜਦੇ।
ਪੂਰਾ ਰੋਹਬ ਚੱਲਦਾ ਗੜਕਾ।
ਬੇਬੇ ਦਾ ਐਨ ਸਾਰੇ ਮੰਨਦੇ ਗੜਕਾ ਬੇਬੇ ਦਾ।
ਹਾਂ, ਠੀਕ। ਬੇਬੇ ਦੀ ਸਭ ਤੋਂ ਵਧੀਆ ਗੱਲ ਕਿਆ ਲੱਗਦੀ ਤੁਹਾਨੂੰ ਸਭ ਤੋਂ?
ਸਾਨੂੰ ਤਾਂ ਸਾਰੀਆਂ ਵਧੀਆ ਲੱਗਦੀਆਂ ਬੇਬੇ ਦੀਆਂ। ਇਹ ਸਾਨੂੰ ਮਾੜੀ ਗੱਲ ਨਾ ਤਾਂ ਇਹਨੇ ਸਾਡੀ ਚੁਗਲੀ ਕਰੀ, ਨਾ ਅਸੀਂ ਇਹਦੀ ਕਰੀ।
ਹਾਂ।
ਫਿਰ ਸਾਨੂੰ ਇਹ ਵਿਚਾਰੀ ਕਾਹਨੂੰ ਮਾੜੀ ਲੱਗਣੀ, ਇਹਨੂੰ ਅਸੀਂ ਕਾਹਨੂੰ ਮਾੜੀਆਂ ਲੱਗਣੀਆਂ।
ਤਾਂ ਹੀ ਨਿਭ ਰਹੀ ਤੁਹਾਡੀ।
ਹਾਂ ਜੀ।
ਤੇ ਪੂਰੀ ਸੇਵਾ, ਬੇਬੇ ਤੁਹਾਡੇ ਨਾਲ ਖੁਸ਼ ਹੈ, ਤੁਹਾਡਾ ਦਿਲ ਲੱਗਿਆ ਵਾ ਸਾਰਿਆਂ ਦਾ, ਬਹੁਤ ਚੰਗੀ ਗੱਲ ਹੈ। ਹਾਂਜੀ।
ਹੌਲੀ ਹੌਲੀ ਲੱਗੀ ਰਹਿੰਦੀ ਕੰਮਾਂ ਨੂੰ।
ਅੱਛਾ।
ਇਹ ਕੰਮ ਤੋਂ ਨਹੀਂ ਟਿਕਦੀ ਹਲੇ।
ਕਹਿੰਦੀ ਬੇਬੇ ਹੁਣ ਤੂੰ ਰਹਿਣ ਦੇ, ਬਸ ਕਰ। ਤਾਂ ਇਹਨੇ ਕਹਿਣਾ ਵੀ ਨਹੀਂ, ਵੀ ਮੇਰਾ ਤਾਂ ਹੀ ਜੀ ਲੱਗਦਾ ਹੈ ਕੰਮ ਕਰਨੇ 'ਚ।
ਅੱਛਾ। ਅੱਛਾ।
ਵੀ ਮੈਂ ਕੰਮ ਕਰਦੀ ਠੀਕ ਰਹਿੰਦੀ ਆ।
ਅੱਛਾ।
ਹਾਂਜੀ, ਇਹ ਹਟਾਉਣੀ ਪੈਂਦੀ ਹੈ ਜੀ ਕੰਮਾਂ ਤੋਂ।
ਅੱਛਾ, ਬੇਬੇ ਹਟਾਣੀ ਪੈਂਦੀ ਕੰਮਾਂ ਤੋਂ?
ਆ ਫਿਰ ਬਿਮਾਰ ਹੋ ਜਾਂਦੇ ਜੀ ਕਈ ਵਾਰੀ।
ਅੱਛਾ, ਅੱਛਾ।
ਫਿਰ ਮੇਰਾ ਵਿਹਲੀ ਦਾ ਜੀ ਨਹੀਂ ਲੱਗਦਾ।
ਅੱਛਾ।
ਫਿਰ ਮੈਂ ਕੰਮ ਕਰਨ ਲੱਗ ਜਾਂਦੀ ਹਾਂ। ਇਹ ਕਿਤੇ ਗਈ ਵੀ ਹੋਵੇ, ਮੈਂ ਸਬਜ਼ੀ ਵੀ ਬਣਾ ਲੈਂਦੀ ਹਾਂ।
ਅੱਛਾ।
ਕੱਲ੍ਹ ਗਈ ਵੀ ਸੀ, ਮੈਨੂੰ ਕਹਿੰਦੀ, ਬੇਬੇ ਸਬਜ਼ੀ ਨਾ ਬਣਾਉਣ ਪੈ ਜੀਂ।
ਹਾਂ।
ਮੈਂ ਆ ਕੇ ਬਣਾਉਂਗੀ। ਮੈਂ ਕਿਹਾ ਅੱਛੀ, ਬਣਾ ਲਈ।
ਅੱਛਾ, ਅੱਛਾ।
ਹਾਂ, ਮੈਂ ਸਬਜ਼ੀ ਬਣਾ ਲੈਂਦੀ ਹਾਂ।
ਬੇਬੇ ਗੇਅਰ ਬਦਲਦੀ ਨਹੀਂ, ਮਤਲਬ ਚੱਲੀ ਜਾਂਦਾ ਕੰਮ ਫਿਰ, ਹੈਂ?
ਹਾਂਜੀ, ਹਾਂਜੀ।
ਮੈਂ ਸਬਜ਼ੀ ਬਣਾ ਲੈਂਦੀ ਹਾਂ।
ਕਿਹੜੀ ਕਿਹੜੀ?
ਕਿਹੜੀ ਹੁਣ ਕੋਈ ਕਿਆ, ਕਿੱਦਣੇ ਕੋਈ, ਕਿੱਦਣੇ ਕੋਈ।
ਕਰੇਲੇ ਕਿੱਦਾਂ ਬਣਾਓਗੇ, ਕਰੇਲੇ?
ਕਰੇਲੇ ਤਾਂ ਉਹ ਬਣਾ ਲੈਂਦੇ, ਭਰ ਕੇ ਵੀ ਬਣਾ ਲੈਂਦੇ ਮਸਾਲਾ ਪਾ ਕੇ।
ਦੱਸੋ ਕਿੱਦਾਂ ਬਣਾਣੇ ਆ?
ਉਹ ਚੀਰ ਲੈਣੇ, ਛਿੱਲ ਲੈਣੇ, ਛਿੱਲ ਲੈਣੇ।
ਹਾਂਜੀ।
ਜਾਂ ਚੀਰ ਲੈਣੇ ਫਿਰ।
ਅੱਛਾ।
ਉਹ ਫਿਰ ਮਸਾਲਾ ਤਿਆਰ ਕਰ ਲੈਣਾ।
ਅੱਛਾ ਜੀ।
ਕਈ ਵਾਰ ਤਾਂ ਹੁਣ ਤਾਂ ਪਹਿਲਾਂ ਮਸਾਲਾ ਭੁੰਨ ਲੈਂਦੇ ਆ।
ਅੱਛਾ ਜੀ।
ਬਾਅਦ ਵਿੱਚ ਕਰੇਲੇ, ਪਹਿਲਾਂ ਤੇਲ ਮਾ ਭੁੰਨ ਲੈਣੇ, ਮਸਾਲਾ ਬਾਅਦ ਵਿੱਚ ਪਾਉਣਾ ਭੁੰਨ ਕੇ, ਅੱਗਾ ਕਰੇਲਿਆਂ ਮਾ ਹੀ ਪਾ ਲੈਂਦੇ ਤੇ।
ਅੱਛਾ।
ਹਾਂ, ਉੱਪਰ ਧਾਗਾ ਲਪੇਟ ਲੈਣਾ।
ਹਾਂ।
ਹੁਣ ਉਹ ਮਸਾਲਾ ਵੀ ਭੁੰਨ ਲੈਂਦੇ, ਕਰੇਲੇ ਵੀ ਭੁੰਨ, ਜੁਦੇ ਜੁਦੇ ਭੁੰਨ ਲੈਂਦੇ, ਫਿਰ ਮਸਾਲਾ ਪਾ ਦਿੰਦੇ ਆ। ਹਾਂ, ਕਈ ਕਈ ਤਰ੍ਹਾਂ ਬਣਾ ਲੈਂਦੇ ਆ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਬਣਾ ਲੈਂਦੇ ਜੀ ਬੇਬੇ ਕਰੇਲੇ?
ਹਾਂਜੀ।
ਵਧੀਆ ਬਣ ਜਾਂਦੇ ਕਰੇਲੇ?
ਬਹੁਤ, ਸਬਜ਼ੀ ਤਾਂ ਬੇਬੇ ਬਹੁਤ ਵਧੀਆ ਬਣਾਉਂਦੀ ਹੈ ਜੀ।
ਅੱਛਾ।
ਮੈਂ ਇਹਨੂੰ ਪੁੱਛਿਆ, ਦੋ ਵਾਰ ਬਣਾ ਲਈ, ਮੈਂ ਕਿਹਾ ਦੇਖ ਲੈ ਤੇਰੇ ਨਾਲੋਂ ਵਧੀਆ ਬਣਾਈ ਵੀ ਕਿ ਨਹੀਂ।
ਹਾਂ।
ਇਹਨੂੰ ਮੈਂ ਕਿਹਾ ਤੂੰ ਨੂਣ ਘੱਟ ਪਾਉਂਦੀ ਹੈ, ਮੈਂ ਕਿਹਾ ਨਹੀਂ, ਮੇਰਾ ਨੂਣ ਪੂਰਾ।
ਅੱਛਾ, ਲੂਣ ਪੂਰਾ ਹੈਗਾ। ਠੀਕ ਹੈ, ਠੀਕ ਹੈ।
ਹਾਂ, ਮੈਂ ਇਹਨੂੰ ਵੀ ਕਹਿ ਦਿੰਦੀ ਹਾਂ ਵੀ ਤੂੰ ਸਬਜ਼ੀ ਘੱਟ ਬਣਾਉਂਦੀ।
ਦੁੱਧ ਤਾਂ ਬੇਬੇ ਹੀ ਗਰਮ ਕਰਦੇ, ਜਿਵੇਂ ਅਸੀਂ ਮੱਝਾਂ ਚੋ ਕੇ ਆ ਜਾਂਦੇ ਆ ਤਾਂ ਬੇਬੇ ਜੀ ਨੇ ਕਹਿਣਾ ਮੈਂ ਹੀ ਕਰਨਾ ਦੁੱਧ ਗਰਮ।
ਅੱਛਾ, ਅੱਛਾ।
ਚੁੱਲ੍ਹੇ ਅੱਗੇ ਬੈਠ ਕੇ।
ਦੁੱਧ ਇਹਨਾਂ ਨੇ ਗਰਮ ਕਰਨਾ?
ਹਾਂਜੀ, ਇਹ ਕਹਿੰਦੇ ਨੇ ਵੀ ਤੁਸੀਂ ਮਲਾਈ ਨਹੀਂ ਤੁਹਾਡੇ ਕੋਲ ਆਉਂਦੀ, ਵੀ ਮੈਂ ਹੀ ਗਰਮ ਕਰਨਾ ਆਪੇ ਖੁਦ। ਹਾਂਜੀ, ਵੀ ਥੋੜੀ ਅੱਗ ਬਾਲਣੀ ਇਹਨਾਂ ਨੇ, ਮਿੱਠੀ ਮਿੱਠੀ ਜਿਹੀ ਅੱਗ ਬਾਲ ਕੇ।
ਹਾਂ, ਮੈਂ ਦੁੱਧ ਰਿੰਨ ਦੇਣਾ।
ਨਹੀਂ ਦੇਣਾ।
ਕਹਿੰਦੀ ਤੁਸੀਂ ਤਾਂ ਬਾਲ ਦਿੰਦੀ ਇੱਕ ਮਿੰਟ 'ਚ, ਭਾਂਬੜ ਬਾਲ ਦਿੰਦੀ।
ਮੈਂ ਕਿਹਾ ਤੂੰ ਤਾਂ ਦੁੱਧ ਬਾਲ ਦਿੰਦੀ ਬਹੁਤੀ ਅੱਗ ਬਾਲ ਕੇ।
ਅੱਛਾ।
ਫੇਰ ਕਿੱਥੇ ਰਹਿੰਦਾ ਘੀ? ਮੈਂ ਕਿਹਾ ਘੀ ਤਾਂ ਚੁੱਲ੍ਹੇ ਮਾ ਪੈ ਜਾਂਦਾ।
ਅੱਛਾ, ਅੱਛਾ।
ਉੱਪਰ ਤੇ ਜੱਬਲ ਜਾਣਾ।
ਹਾਂ।
ਮੈਂ ਕਿਹਾ ਮੈਂ ਤੱਤਾ ਕਰੂੰ, ਮੈਂ ਤੱਤਾ ਕਰਨਾ ਦੁੱਧ।
ਅੱਛਾ, ਅੱਛਾ।
ਹਾਂ।
ਹੋਰ ਕੋਈ ਗੱਲ ਰਹਿ ਗਈ?
ਹੁਣ ਦੇਖ ਲਓ।
ਪੁੱਛ ਲਓ, ਕੋਈ ਗੱਲ ਰਹਿ ਗਈ ਤਾਂ ਚੱਲ ਰਿਹਾ ਕੈਮਰਾ।
ਹਾਂ, ਹੁਣ ਯਾਦ ਕਰ ਲਓ।
ਹਾਂਜੀ।
ਲਿਜਾਣਾ ਤੁਸੀਂ ਖੇਸ ਲਿਜਾਣਾ?
ਮੈਂ ਸੱਚੀ ਲੈ ਕੇ ਜਾਣਾ।
ਲੈ ਜਾਣਾ?
ਹਾਂ, ਹਾਂ।
ਅੱਛਾ, ਤੈਅ ਲਾ ਲਓ।
ਤੈਅ ਲਾ ਦਈਏ।
ਆਹੋ, ਲਾ ਕੇ ਬਹਿ ਜਾਓ ਫਿਰ।
ਠੀਕ ਹੈ।
ਹੱਥ ਹੀ ਨਹੀਂ ਮੈਂ ਕਰਦੀ।
ਘੀ?
ਹਾਂਜੀ, ਘੀ ਵੀ ਲੈ ਜਿਓ।
ਕਿਲੋ ਘੀ?
ਘੀ ਨਹੀਂ ਕਿਲੋ ਹੈਗਾ।
ਕਿਲੋ ਹੀ ਕਿਹਾ ਤੁਸੀਂ।
ਅੱਧਾ ਕੁ ਕਿਲੋ ਦੇ ਦੂੰਗੀ।
ਕਿਲੋ ਬੋਲਿਆ ਤੁਸੀਂ।
ਹੈਂ?
1 ਕਿਲੋ ਬੋਲਿਆ ਤੁਸੀਂ।
ਇਹ ਕਹਿੰਦੇ ਕਿਲੋ ਨਹੀਂ, ਐ ਦੱਸ ਦੇ ਬੇਬੇ ਵੀ ਹੁਣ ਥੋੜਾ ਹੁਣ ਲੈ ਜਾ, ਥੋੜਾ ਫੇਰ ਲੈ ਜਿਓ।
ਟਾਈਮ ਲੱਗ ਜੂਗਾ ਚਲੋ।
ਹਾਂ, ਅੱਧੀ ਕਿਲੋ ਹੁਣ ਲੈ ਜਿਓ।
ਫੇਰ ਕਰ ਦੂੰਗੇ।
ਭਾਈ ਦੇਖ ਲੂੰਗੇ ਕਰਕੇ।
ਅੱਧੀ ਕਿਲੋ ਹੁਣ ਦੇ ਦੇ, ਅੱਧੀ ਕਿਲੋ ਫੇਰ ਦੇ ਦੇ, ਫਿਰ ਕਿਲੋ ਹੋ ਜਾਣਾ।
ਹਾਂ। ਹਾਂ।
ਠੀਕ ਹੈ, ਹੱਥੀਂ ਕੱਢਿਆ ਘੀ ਹੈ ਨਾ ਜਿਹੜਾ।
ਅੱਧੀ ਕੁ ਕਿਲੋ, ਅੱਧੀ ਕੁ ਕਿਲੋ ਦੇ ਦੂੰ ਡੱਬੇ ਵਿੱਚ ਪਾ ਕੇ।
ਅੱਧੀ ਕਿੱਲੇ ਦੀ ਗੱਲ ਅੜੀ ਵੀ ਹੈ।
ਹਾਂ।
ਪੂਰਾ ਕਿਲੋ ਨਹੀਂ ਦੇਣਾ, ਪੂਰਾ ਕਿਲੋ ਨਹੀਂ ਦੇਣਾ।
ਠੀਕ ਹੈ।
ਤੁਸੀਂ ਨਹੀਂ ਦੇਖਿਆ ਦੇਸੀ ਘੀ?
ਰੋਪੜ ਮਿਲਦਾ ਨਹੀਂ ਹੈ।
ਹਾਂ।
ਦੇਸੀ ਘੀ ਤਾਂ ਮਿਲਦਾ, ਇਹੋ ਜਿਹਾ ਨਹੀਂ ਮਿਲਦਾ, ਬੇਬੇ ਦੇ ਹੱਥਾਂ ਦਾ ਨਹੀਂ ਮਿਲਦਾ।
ਬੇਬੇ ਦੇ ਹੱਥਾਂ ਦਾ ਨਹੀਂ ਮਿਲਦਾ।
ਹਾਂ
ਹਰੇਕ ਬੇਬੇ ਘੀ ਨਹੀਂ ਦਿੰਦੀ ਹੈ।
ਹੈਂ?
ਹਰੇਕ ਬੇਬੇ ਨਹੀਂ ਘੀ ਜੋੜਦੀ।
ਹਾਂ।
ਹਾਂ।
ਚਲੋ ਫਿਰ ਚੱਲੀਏ। ਚੱਲੀਏ ਜੀ ਫਿਰ ਅਸੀਂ ਹੁਣ। ਰੋਟੀ ਪਾਣੀ।
ਪ੍ਰਸ਼ਾਦਾ ਛਕ ਕੇ ਜਾਇਓ।
ਕਿਆ?
ਪ੍ਰਸ਼ਾਦਾ।
ਪ੍ਰਸ਼ਾਦਾ ਛਕ ਕੇ ਜਾਇਓ।
ਆਹੋ, ਹੁਣ ਪੱਕ ਜਾਣੀ ਹੈ।
ਅੱਛਾ।
ਪਰ ਖਾ ਕੇ ਚਲੇ ਜਾਇਓ। ਦੋ ਹੀ ਆ ਤੁਸੀਂ, ਕਿੰਨੇ? 10।
ਚਾਰ ਜਣੇ ਹੈ।
ਫਿਰ ਕੋਈ ਨਾ, ਤਾਂ ਕਿਹਾ ਜੇ ਦੋ ਨਾ ਖਾ ਲਈ, ਦੋ ਨਾ ਹੋਰ ਖਾ ਲਈ। ਪਰਸੋਂ ਵੀ ਆਏ ਵੇ ਤੇ 4:30, ਪਰਸੋਂ ਹੀ ਗਈਆਂ।
ਹਾਂ, ਹਾਂ।
ਹਾਂ, ਉਹ ਮੇਰੇ ਭਤੀਜ ਬਹੂ ਆਈਆਂ ਵੇ ਤੇ।
ਉਹਨਾਂ ਦਾ ਨਾਂ ਨਾ ਲਓ, ਰਿਕਾਰਡ ਹੋ ਜਾਣਾ ਉਹ। ਉਹਨਾਂ ਕਹਿਣਾ ਵੀ ਸਾਡੀ ਗੱਲ ਕਰਤੀ। ਠੀਕ ਹੈ, ਠੀਕ ਹੈ। ਚਲੋ ਜੀ, ਫਿਰ ਦੁਬਾਰਾ ਆਵਾਂਗੇ ਅਸੀਂ, ਫੇਰ ਆਵਾਂਗੇ ਦੁਬਾਰਾ ਕਿਸੇ ਦਿਨ।
ਅੱਛਾ।
ਠੀਕ ਹੈ ਜੀ, ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ।
ਹੁਣ ਪ੍ਰਸਾਦਾ ਨਹੀਂ ਛਕਣਾ?
ਇਹ ਟੋਂਦੀ ਹੈ ਬੇਬੇ ਵੀ ਛਕਣਾ ਕਿ ਨਹੀਂ ਛਕਣਾ। ਛਕਣਾ?
ਹੈਂ?
ਕਹਿ ਦੋ।
ਕਹਿ ਦੋ, ਇੰਨਾ ਹੀ ਪਕਾਉਣਾ, ਪਕਾ ਲੈਣਾ।
ਨਹੀਂ, ਤੁਸੀਂ ਨਹੀਂ ਪਕਾਉਣਾ?
ਪਕਾ ਲਵਾਂ?
ਤੁਸੀਂ?
ਨਹੀਂ, ਮੈਂ ਨਹੀਂ ਪਕਾਉਂਦੀ ਹੁਣ।
ਇਹ ਕਹਿੰਦੇ ਰਾੜ ਤੂੰ ਦੇਈਂ, ਤੇਰੀ ਰੋਟੀ ਫੁੱਲ ਕੇ ਇਹ ਬੇਬੇ, ਤੇਰੀ ਜ਼ਿਆਦਾ ਫੁੱਲ ਕੇ ਆਂਦੀ ਰੋਟੀ।
ਆਪੇ ਇਹ ਕੁੜੀ ਰਾੜੂਗੀ।
ਕਿਆ ਬਣਾਇਆ ਸਬਜ਼ੀ, ਕਿਆ ਬਣਾਈ ਹੈ?
ਦਾਲ ਬਣਾਈ ਵੀ ਹੈ।
ਕਾਹਦੀ?
ਮੂੰਗੀ ਮਸਰੀ ਦੀ।
ਮੂੰਗੀ ਮਸਰੀ ਦੀ ਇੱਕ ਸਬਜ਼ੀ, ਇੱਕ ਦਾਲ।
ਹਾਂ।
ਹੋਰ ਪਨੀਰ ਪਨੂਰ?
ਪਨੀਰ ਵੀ ਹੈਗਾ।
ਹੈਗਾ?
ਲੱਸੀ ਦਾ ਬਣਾਇਆ ਹੋਇਆ।
ਬਣਾਇਆ ਵਾ।
ਠੀਕ ਹੈ, ਠੀਕ ਹੈ। ਚਲੋ, ਚੰਗਾ ਬੇਬੇ ਫਿਰ, ਹੈਂ। ਅੱਛਾ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਇਹ ਹੈ ਬੇਬੇ ਨਛੱਤਰ ਕੌਰ। 90 ਸਾਲ ਤੋਂ ਵੱਧ ਉਮਰ ਹੈ ਔਰ ਪਰਿਵਾਰ ਪੂਰਾ ਹਰਿਆ ਭਰਿਆ ਪਰਿਵਾਰ ਹੈ। ਔਰ ਸਭ ਤੋਂ ਵਧੀਆ ਗੱਲ ਹੈ ਕਿ ਪਰਿਵਾਰ ਦੇ ਵਿੱਚ ਖੁਸ਼ੀਆਂ ਦੌੜਦੀਆਂ। ਕਾਰਨ ਪਤਾ ਕੀ ਹੈ? ਕਿ ਬੇਬੇ ਦਾ ਪੂਰਾ ਕੰਟਰੋਲ ਹੈ। ਸਾਰੀਆਂ ਨੂੰਹਾਂ, ਸਾਰੇ ਪੋਤੇ, ਦੋਹਤੇ, ਪੜਪੋਤੇ ਔਰ ਸਾਰੇ ਹੀ ਸਤਿਕਾਰ ਕਰਦੇ ਹੈ, ਸਾਰੇ ਹੀ ਇਹਨਾਂ ਤੋਂ ਪੁੱਛ ਕੇ, ਆਗਿਆ ਲੈ ਕੇ ਕੰਮ ਕਰਦੇ ਹੈ। ਇਹ ਚੀਜ਼, ਇਹ ਤਸਵੀਰ ਪੰਜਾਬ ਦੇ ਪਿੰਡਾਂ ਦੇ ਵਿੱਚ ਅਕਸਰ ਵੇਖਣ ਨੂੰ ਮਿਲਦੀ ਹੈ। ਅਸੀਂ ਇਹ ਇੱਕ ਵੀਡੀਓ ਤਿਆਰ ਕੀਤਾ ਹੈ, ਪੰਜਾਬ ਦੇ ਪਿੰਡਾਂ ਦੀ ਤਸਵੀਰ ਪੇਸ਼ ਕੀਤੀ ਹੈ। ਪਿੰਡ ਦਾ ਨਾਮ ਹੈ ਸਿੰਬਲ ਝੱਲੀਆਂ, ਰੋਪੜ ਜ਼ਿਲ੍ਹੇ ਦਾ ਖਾਸ ਪਿੰਡ। ਤੇ ਬੇਬੇ ਨਛੱਤਰ ਕੌਰ ਤੇ ਪਰਿਵਾਰ ਵਾਲਿਆਂ ਨਾਲ ਗੱਲਾਂ ਕਰਕੇ ਸਾਨੂੰ ਬਹੁਤ ਚੰਗਾ ਲੱਗਿਆ। ਤੁਹਾਨੂੰ ਕਿੱਦਾਂ ਦਾ ਲੱਗਿਆ ਵੀਡੀਓ, ਤੁਸੀਂ ਵੀ ਦਿਓ ਕਮੈਂਟਸ ਅਤੇ ਆਪਣੀ ਰਾਏ ਦਿਆ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਆਪਣੇ ਵੀਡੀਓਜ਼ ਨੂੰ ਇੰਪਰੋਵਾਈਜ਼ ਕਰ ਸਕੀਏ, ਵਧੀਆ ਤਰੀਕੇ ਦੇ ਨਾਲ ਬਣਾ ਸਕੀਏ। ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਇਸ ਵੀਡੀਓਜ਼ ਨੂੰ ਪਹੁੰਚਾਓ, ਕਿਉਂਕਿ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਜਿਹੜੇ ਸਬਸਕ੍ਰਾਈਬਰਸ ਨੇ, ਪੰਜਾਬ ਦੇ ਵਿਰਸੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਧੰਨਵਾਦ, ਸ਼ੁਕਰੀਆ, ਪਿਆਰ ਬਣਾ ਕੇ ਰੱਖਿਓ। ਹਾਂ, ਬਜ਼ੁਰਗਾਂ ਦਾ ਸਤਿਕਾਰ ਬਣਾ ਕੇ ਰੱਖਿਓ। ਬਜ਼ੁਰਗਾਂ ਦੇ ਨਾਲ ਸਮਾਂ ਬਿਤਾਉਣਾ ਸਾਡਾ ਸਭ ਦਾ ਫਰਜ਼ ਹੈ।